ਹਾਂਜੀ ਪੰਜਾਬੀਓ ਸਤ ਸ੍ਰੀ ਅਕਾਲ ਸੋ ਮੇਰਾ ਵੀਰ ਜੁੜ ਚੋ ਵੱਧ ਤੋਂ ਵੱਧ ਸੱਜਣਾ ਤਾਂ ਕਿ ਆਪਾਂ ਬਹੁਤ ਹੀ ਗੰਭੀਰ ਮਸਲੇ ਦੇ ਉੱਤੇ ਗੱਲਬਾਤ ਕਰਨੀ ਆ ਤੇ ਇਹ ਗੱਲਬਾਤ ਹਰ ਪੰਜਾਬੀ ਲਈ ਸੁਣਨੀ অতি ਜ਼ਰੂਰੀ ਆ ਜੁੜ ਵੀ ਜਾਓ ਤੇ ਇਹਨੂੰ ਵੱਧ ਤੋਂ ਵੱਧ ਅੱਗੇ ਸੁਣ ਕੇ ਸਾਂਝਾ ਕਰਦੇ ਤੁਰੇ ਜਾਓ ਤਾਂ ਕਿ ਹਰ ਘਰ ਤੱਕ ਹਰ ਚੁੱਲ੍ਹੇ ਤੱਕ ਹਰ ਮਾਂ ਭੈਣ ਤੱਕ ਹਰ ਨੌਜਵਾਨ ਬਜ਼ੁਰਗ ਬੱਚੇ ਤੱਕ ਮੇਰੀ ਅੱਜ ਗੱਲ ਪਹੁੰਚਣੀ ਚਾਹੀਦੀ ਆ ਸਮਾਂ ਬਹੁਤੇ ਵਾਰੀ ਨਹੀਂ ਕਹਿੰਦਾ ਕਿ ਸਾਂਝਾ ਕਰੋ ਪਰ ਗੱਲ ਬਹੁਤ ਗੰਭੀਰ ਆ ਤੇ ਗੱਲ ਸਾਡੀਆਂ ਜਾਨਾਂ ਦੀ ਆ ਗੱਲ ਸਾਡੀਆਂ ਨਸਲਾਂ ਦੀ ਆ ਗੱਲ ਸਾਡੇ ਜਵਾਕਾਂ ਦੀ ਆ ਸਾਡੀ ਜ਼ਿੰਦਗੀ ਦੀ ਗੱਲ ਹੈ ਤੇ ਇਸ ਕਰਕੇ ਕਹਿਣਾ ਕਿ ਇਹਨੂੰ ਵੱਧ ਤੋਂ ਵੱਧ ਮੇਰਾ ਵੀ ਸਾਂਝੇ ਕਰਦੇ ਤੁਰੇ ਜਾਓ ਪਹਿਲਾਂ ਮੈਂ ਤੁਹਾਨੂੰ ਕੁਝ ਗੱਲਬਾਤ ਸੁਣਾਉਣਾ ਹੈ ਉਸ ਤੋਂ ਬਾਅਦ ਫਿਰ ਆਪਾਂ ਗੱਲਬਾਤ ਕਰਨੀ ਹੈ ਅੱਗੇ ਪਹਿਲਾਂ ਇਹ ਸੁਣ ਲਿਓ ਫਿਰ ਆਪਾਂ ਤੁਹਾਨੂੰ ਅੱਗੇ ਇਹ ਤੇ ਗੱਲਬਾਤ ਪੂਰੀ ਕਰਾਂਗੇ ਕੁਝ ਬਲਾਟ ਮਿਲਰ ਲੱਖਾ ਸੁਧਾਣਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁੜਕਾਰਿਆ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲ ਗਾਜਾ ਦੇ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਪਰ ਅਸੀਂ ਉਹਦੀ ਤਿਆਰੀ ਕਰ ਲਈ ਆ ਲੱਖ ਬੰਦਾ ਲੱਗੇ ਸਵਾਗਤ ਕਰਾਂਗੇ ਸੁਣ ਲਿਓ ਬਾਈ ਸ਼ਾਇਦ ਇਹ ਦੁਬਾਰਾ ਫਿਰ ਸੁਣਾਦਣਾ ਮੈਂ ਲੈ ਉਹਦਾ ਮੇਨ ਮੋਟਿਵ ਹੈ ਕੁਝ ਬਲੈਕਮੇਲਰ ਲੱਖਾ ਸਦਾਨਾ ਕਾਲਾ ਪਾਣੀ ਮੋਰਚਾ ਲੋਕਾਂ ਨੂੰ ਭੁਖਾ ਰਿਆ ਹੈ ਕਿ 3 ਦਸੰਬਰ ਨੂੰ ਜਾ ਕੇ ਉੱਥੇ ਅਸੀਂ ਬੁੱਢੇ ਨਾਲ ਦਾ ਜਿਹੜਾ ਪਾਈਪ ਸਾਡੇ ਪੈਰੇ ਆ ਉਹ ਬੰਦ ਕਰਨੇ ਆ ਅਸੀਂ ਉਹਦੀ ਤਿਆਰੀ ਕਰ ਲਈ ਆ ਲੱਖ ਬੰਦਾ ਲੈ ਕੇ ਸਵਾਗਤ ਕਰਾਂਗੇ 3 ਦਸੰਬਰ ਨੂੰ ਨੇ ਧਮਕੀ ਦਿੱਤੀ ਅਸੀਂ ਬੰਦ ਕਰਨ ਆਵਾਂਗੇ 3 ਦਸੰਬਰ ਨੂੰ ਉਹਦਾ ਖੁੱਲ ਕੇ ਸਮਰਾ ਕਰਾਂਗੇ ਅਸੀਂ ਇੱਕ ਦਾ ਜਵਾਬ ਪੱਥਰ ਨਾਲ ਦੇਵਾਂਗੇ ਉਹ ਤੁਸੀਂ ਦੇਖ ਲਓ ਪਹਿਲਾਂ ਤਾਂ ਮੈਂ ਇਹ ਸੱਜਣ ਨੂੰ ਇੱਕ ਸਨੇਹਾ ਦੇਣਾ ਚਾਹੁੰਦਾ ਇੱਕ ਜਵਾਬ ਦੇਣਾ ਚਾਹੁੰਦਾ ਇਹ ਕਹਿੰਦਾ ਕਿ ਲੱਖਾ ਬਲੈਕਮੇਲਰ ਆ ਕਾਲੇ ਪਾਣੀ ਦਾ ਮੋਰਚਾ ਜਿਹੜਾ ਟੀਮ ਆ ਬਲੈਕਮੇਲਰ ਆ ਪਹਿਲਾ ਤੂੰ ਧਿਆਨ ਨਾਲ ਸੁਣ ਲਾ ਤੇਰੇ ਵਰਗੀ ਲੀਰ ਦੀ ਔਕਾਤ ਨਹੀਂ ਵੀ ਲੱਖੇ ਨੂੰ ਖਰੀਦ ਜੋਂਗੇ ਤੇਰੇ ਵਰਗਿਆਂ ਨੂੰ ਮੈਂ ਜੁੱਤੀ ਦੀ ਨੋਕ ਤੇ ਰੱਖਦਾ ਜੁੱਤੀਆਂ ਸਾਫ਼ ਕਰਨ ਲਈ ਤੇ ਤੂੰ ਲੱਖੇ ਨੂੰ ਕਹਿੰਦਾ ਉਹ ਬਲੈਕਮੇਲਰ ਆ ਜਿੱਥੇ ਗੱਲ ਸਾਡੀਆਂ ਨਸਲਾਂ ਦੀ ਆ ਗਈ ਸਾਡੇ ਪੰਜਾਬ ਦੀ ਆ ਗਈ ਸਾਡੇ ਪਾਣੀਆਂ ਦੀ ਆ ਗਈ ਸਾਡੀਆਂ ਜ਼ਿੰਦਗੀਆਂ ਦੀ ਆ ਗਈ ਅਸੀਂ ਆਪਣਾ ਖੂਨ ਦਾ ਕਤਰਾ ਕਤਰਾ ਵੀ ਧਰਤੀ ਦੇ ਲੈ ਖਿਲਾ ਦੇਾਂਗੇ ਜਿਹੜਿਆ ਤੂੰ ਗੱਲਾਂ ਕਰਦਾ ਨਾ ਵੀ ਲੱਖਾ ਬਲੈਕਮੇਲਰ ਆ ਉਹ ਤੁਹਾਨੂੰ ਪਤਾ ਇਹ ਮੂੰਹ ਪਿਆ ਹੋਇਆ ਹੈ ਤੁਹਾਡੇ ਖੂਨ ਲੱਗਿਆ ਮੂੰਹ ਨੂੰ ਇਹ ਇਹ ਲਾਇਆ ਕਿਨੇ ਆ ਸਾਡੇ ਗਦਾਰਾਂ ਲੀਡਰਾਂ ਨੇ ਆ ਪੰਜਾਬ ਦੇ ਗਦਾਰਾਂ ਨੇ ਝੋਲੀ ਚੁੱਕਾ ਨੇ ਬੀਮਾਨਾਂ ਨੇ ਲਾਂਧੀਆਂ ਨੇ ਜਿਹੜੇ 40 ਸਾਲ ਤੋਂ ਤੁਸੀਂ ਜ਼ਹਿਰ ਪਾ ਰਹੇ ਹੋ ਨਾ ਜਿਹੜੀ 40 ਸਾਲ ਦੀ ਜ਼ਹਿਰ ਤੁਸੀਂ ਪਾ ਰਹੇ ਹੋ ਬੁੱਢੇ ਦਰਿਆ 'ਚ ਤੁਸੀਂ ਬੁਰਕੀ ਪਾਉਂਦੇ ਰਹੇ ਹੋ ਬੁਰਕੀ ਜਿਹੜੀਆਂ ਵੀ ਸਰਕਾਰਾਂ ਆਈਆਂ ਜਿਹੜੇ ਇਥੇ ਐਮ.ਐਲ.ਏ ਬਣੇ ਮੰਤਰੀ ਬਣੇ ਐਮ.ਪੀ ਬਣੇ ਸਭ ਨੂੰ ਤੁਸੀਂ ਬੁਰਕੀ ਪਾ ਕੇ ਤੇ ਤੁਸੀਂ ਚੁੱਪ ਕਰਾਉਂਦੇ ਰਹੇ ਹੋ ਸੋਨੂੰ ਵੀ ਲੱਗਦਾ ਕਿ ਅਮਤੋਜ ਮਾਨ ਲਖਾ ਸੁਧਾਨਾ ਡਾਕਟਰ ਬੈਂਸ ਕਪਲ अरोड़ा ਜਸਕੀਰਤ ਕੁਲਦੀਪ ਸਿੰਘ ਖਹਿਰਾ ਮਹਿੰਦਰਪਾਲ ਲੂੰਬਾ ਦਲੇਰ ਸਿੰਘ ਡੋੜ ਜਿੰਨੀ ਵੀ ਸਾਡੀ ਸਮੁੱਚੀ ਟੀਮ ਆ ਗੁਰਪ੍ਰੀਤ ਸਿੰਘ ਚੰਦਵਾਜਾ ਜਾਂ ਜਿੰਨੇ ਵੀ ਹੋਰ ਜੁੜੇ ਹੋਏ ਸੱਜਣਾ ਸਾਡੇ ਨਾਲ ਤੁਹਾਨੂੰ ਲੱਗਦਾ ਕਿ ਅਸੀਂ ਤੁਹਾਡੇ ਕੋਲੋਂ ਕੁਝ ਰੁਪਏ ਲੈਣ ਦੀ ਖਾਤਰੇ ਡਰਾਮਾ ਕਰ ਰਹੇ ਤੁਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਬਹੁਤ ਤੁਸੀਂ ਆਪਣੇ ਸਨੇਹੇ ਭੇਜੇ ਕਿ ਸਾਡੇ ਨਾਲ ਬਹਿ ਕੇ ਗੱਲ ਕਰ ਲਓ ਤੁਹਾਨੂੰ ਕੀ ਲੱਗਦਾ ਵੀ ਦੁਨੀਆ ਦੇ ਹਰ ਇੱਕ ਬੰਦਾ ਬਕਾਊ ਆ ਤੋ ਭਰਾਵੋ ਪੰਜਾਬ ਦੇ ਲੋਕੋ ਸੋਚ ਲਓ ਸਮਝ ਲਓ ਇੱਕ ਪਾਸੇ ਤੁਹਾਨੂੰ 40 ਸਾਲ ਤੋਂ ਜ਼ਹਿਰਾਂ ਪਾ ਕੇ ਮਾਰ ਰਹੇ ਆ ਆ ਗਏ ਆ ਰਾਜਸਥਾਨ ਦੀ ਮੈਂ ਗੱਲ ਕੀਤੀ ਸੁਖਬੀਰ ਸਿੰਘ ਫੌਜੀ ਦਾ ਮੈਨੂੰ ਫੋਨ ਆਉਂਦਾ ਕਿ ਸਾਡੇ ਇੱਕ ਬੱਚਾ ਪੈਦਾ ਹੋਇਆ ਜਮ ਦੇ ਜਵਾਕ ਨੂੰ ਮੂੰਹ ਦਾ ਕੈਂਸਰ ਆ ਆ ਸਾਰਾ ਦੱਖਣੀ ਮਾਲਵਾ ਖਤਮ ਕਰਤਾ ਲੈ ਕੇ ਲੁਧਿਆਣੇ ਤੋਂ ਫਿਰੋਜ਼ਪੁਰ ਮੋਗਾ ਫਰੀਦਕੋਟ ਫੋਰ ਫਾਲਕਾ ਮੁਕਸਰ ਪਿੰਡਾਂ 'ਚ ਅੱਸੀ ਅੱਸੀ ਪਰਸੈਂਟ ਕੈਂਸਰ ਤੇ ਕਾਲਾ ਪੀਲਾ ਫੈਲ ਗਿਆ। ਮੰਦ ਬੁੱਧੀ ਬੱਚੇ ਪੈਦਾ ਹੋਣ ਲੱਗੇ, ਕਿਡਨੀਆਂ ਗੁਰਦੇ ਖਤਮ ਹੋਣ ਲੱਗੇ। ਆਪਾਂ ਹਾਏ ਲੂਲੇ ਲਗੜੇ ਜਵਾਕ ਪੈਦਾ ਹੁੰਦੇ ਐ। ਖਤਮ ਕਰਤੇ ਆ 40 ਸਾਲ ਦੀ ਜ਼ਹਿਰ ਨੇ ਪੰਜਾਬੀਆਂ ਖਤਮ ਕਰਤੇ। ਉਹ ਡੈਂਗਾ ਵਾਲੇ ਨਹੀਂ, ਉਹ ਤੁਸੀਂ ਡੈਂਗਾ ਵਾਲੇ, ਤੁਸੀਂ ਡੈਣਾ ਡੈਣਾ। ਡੈਣਾ ਹੁੰਦਾ ਨਹੀਂ ਉਹ ਡੈਣਾ ਤੁਸੀਂ ਇਹਨਾਂ ਸਾਡੀਆਂ ਨਸਲਾਂ ਖਾ ਗਿਆ, ਸਾਡੇ ਜਵਾਹ ਖਾ ਗਿਆ, ਸਾਡੀ ਧਰਤੀ ਖਾ ਗਿਆ। ਉਹ ਲਾਣਤੀਓ। ਉਹ ਕਹਿੰਦੇ ਉਹਨੇ ਇੱਕ ਕਰਤਾ ਡੈਨ ਵੀ ਛੱਡ ਦਿੰਦੀ ਆ ਓਏ ਉਹ ਤੁਸੀਂ ਪੰਜਾਬ ਦੇ ਹੋ ਕੇ ਪੰਜਾਬ ਦਾ ਖਾ ਪੀ ਕੇ ਪੰਜਾਬ ਦੀ ਧਰਤੀ ਦੇ ਰਹਿ ਕੇ ਪੰਜਾਬ ਦੀਆਂ ਨਸਲਾਂ ਤਬਾਹ ਕਰ ਰਹੇ ਹੋ ਉਲਟਾ ਉਲਟਾ ਤੁਮ ਕਹੋਂਦੇ ਆ ਵੀ ਆਜੋ ਸਵਾਗਤ ਕਰਾਂਗੇ ਲੱਖ ਬੰਦਾ ਲੈ ਕੇ ਤੁਹਾਨੂੰ ਕੀ ਲੱਗਦਾ ਵੀ ਸਾਡੀਆਂ ਅੱਖਾਂ ਸਾਹਮਣੇ ਸਾਡੇ ਜਵਾਗ ਮਰਦੇ ਹੁਣ ਜ਼ਹਿਰਾਂ ਨਾਲ ਸਾਡੀਆਂ ਜ਼ਿੰਦਗੀਆਂ ਤਬਾਹ ਹੁੰਦੀਆਂ ਹੋਣ ਸਾਡੇ ਸੱਤ ਲੋਜਾਂ ਦੇ ਵਿੱਚ ਤੁਸੀਂ ਦਰਿਆਵਾਂ ਦੇ ਵਿੱਚ ਧਰਤੀ ਹੇਟਾਂ ਤੁਸੀਂ ਜ਼ਹਿਰਾਂ ਪਾ ਦੋ ਤੇ ਚੁੱਪ ਕਰ ਜਾਵਾਂਗੇ ਅਈ ਤਮਾਸ਼ਾ ਦੇਖਾਂਗੇ ਅਸੀਂ ਆਪਣੇ ਸਿਵਿਆਂ ਦੇ ਵਿੱਚ ਆਪਣੇ ਨੌਜਵਾਨ ਆਪਣੇ ਬੱਚਿਆਂ ਦੇ ਆਪਣੇ ਲੋਕਾਂ ਦੇ ਸਿਵੇ ਸਿੱਖਾਂਗੇ ਸੋਡੀਆਂ ਪਾਈਆਂ ਹੋਈਆਂ ਯਾਰਾਂ ਦੇ ਨਾਲ ਕਿਹੜੇ ਪਲੇਖੇ ਚੋਂ ਇੱਕ ਗੱਲ ਹੋਰ ਸਾਫ਼ ਤੇ ਸਪਸ਼ਟ ਹੈ ਪੰਜਾਬ ਦੇ ਲੋਕੋ ਇਹਦੇ ਵਿੱਚ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਇਹਨਾਂ ਨਾਲ ਰਲੀ ਹੋਈ ਹੈ ਨਹੀਂ ਇਹਨਾਂ ਦੀ ਕੀ ਜ਼ਰਤ ਪੈ ਜੇ ਕਿ ਇਹ ਇਸ ਤਰ੍ਹਾਂ ਆ ਕੇ ਖੁੱਲੇ ਹਮਤਮਕੀ ਅੰਦਰ ਵੀ ਲੱਖ ਬੰਦਾ ਲੈ ਕੇ ਆਵਾਂਗੇ ਨਾਲੇ ਜ਼ਹਿਰਾਂ ਪਾ ਕੇ ਮਾਰਾਂ ਨਾਲੇ ਕਹਾਂ ਵੀ ਆਜੋ ਕੋਈ ਗੱਲ ਨਹੀਂ ਟਕਰਾਂਗੇ ਨਾਲੇ ਚੋਰੀ ਨਾਲੇ ਸੀਨਾ ਜੋਰੀ ਨਾਲੇ ਕਤਲ ਕਰ ਰਹੇ ਹੋ ਸਾਡੇ ਜ਼ਿੰਦਗੀਆਂ ਦੇ ਸਾਡੇ ਜਵਾਕਾਂ ਦੇ ਸਾਡੀਆਂ ਨਸਲਾਂ ਦੇ ਕਿ ਨਾਲੇ ਕਹਿੰਦੇ ਕੋਈ ਗੱਲ ਨਹੀਂ ਖੁੱਲੇ ਆਹੀਂ ਜ਼ਹਿਰ ਪਾਵਾਂਗੇ ਕੋਈ ਰੋਕ ਕੇ ਦਿਖਾਵੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਰਲੀ ਹੋਈ ਹੈ ਇਸੇ ਕਰਕੇ ਇਹਨਾਂ ਦੀ ਪ੍ਰੈਸ ਕਾਨਫਰੰਸ ਕਰਾਈ ਗਈ ਹੈ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਵੀ ਉੱਥੇ ਇਹੋ ਜੀ ਗੱਲਬਾਤ ਪੈਦਾ ਕਰਦੇ ਵੀ ਉੱਥੇ ਮਾਹੌਲ ਹੋਣ ਦਾ ਮਾਹੌਲ ਖਰਾਬ ਹੋਣ ਦਾ ਖਤਰਾ ਸੀ ਜੀ ਤਾਂ ਲੱਖੇਰਗੇ ਹਮਤੋਜਰਗੇ ਫਲਾਣੇ ਫਲਾਣੇ ਬੰਦੇ ਫੜ ਲੇ ਹੁਣ ਸਾਡੇ ਰੈਡਾਂ ਸ਼ੁਰੂ ਹੋ ਗਈਆਂ ਸਾਨੂੰ ਘੇਰਨਾ ਸ਼ੁਰੂ ਕਰਤਾ ਲੋਕਾਂ ਦੇ ਘਰੇ ਜਿਹੜੇ ਵੀ ਆਉਂਦੇ ਜਿੱਥੋਂ ਵੀ ਜਿੱਥੇ ਆਉਣੇ ਆ ਫੋਨ ਆਉਣੇ ਸ਼ੁਰੂ ਹੋ ਗਏ ਕਿਸੇ ਡੀਐਸਪੀ ਦੇ ਕੇ ਸੀਆਈ ਵਾਲਿਆਂ ਦੇ ਇਖਾਣਿਆਂ ਦੇ ਵੀ ਉੱਥੇ ਨਹੀਂ ਜਾਣਾ ਉੱਥੇ ਆਏ ਹੋ ਜੂ ਉੱਥੇ ਆਵਾ ਹੋ ਜੂ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਮੈਂ ਪੁਲਤ ਨੂੰ ਪੁੱਛਣਾ ਚਾਹੁੰਦਾ ਯਾਰ ਥੋੜੇ ਜਵਾਕ ਤੁਸੀਂ ਨਹੀਂ ਪਾਣੀ ਪੀਂਦੇ ਯਾਰ ਕਿੱਛੇ ਯਾਰ ਜਮੀਰਾਂ ਮਰ ਗਈਆਂ ਯਾਰ ਯਾਰ ਇੱਕ ਵਾਰੀ ਮੈਂ ਲੁਧਿਆਣੇ ਦੇ ਸੀਪੀ ਨੂੰ ਕਹਿਣਾ ਚਾਹੁੰਦਾ ਮੈਂ ਲੁਧਿਆਣੇ ਦੇ ਡੀਸੀ ਨੂੰ ਕਹਿਣਾ ਚਾਹੁੰਦਾ ਮੈਂ ਡੀਜੀਪੀ ਨੂੰ ਕਹਿਣਾ ਚਾਹੁੰਦਾ ਮੈਂ ਸਾਰੇ ਪੰਜਾਬ ਸਰਕਾਰ ਦੇ ਮੰਤਰੀਆਂ ਐਮਐਲਏ ਨੂੰ ਕਹਿਣਾ ਚਾਹੁੰਦਾ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਯਾਰ ਉਹ ਜਮਾਲਪੁਰ ਕਦੇ ਖੜਕੇ ਦਾ ਦੇਖੋ ਯਾਰ ਜਾ ਕੇ ਤੁਸੀਂ ਕਦੇ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਕੋਲੇ ਖੜਕੇ ਦਾ ਦੇਖੋ ਯਾਰ ਜਿੱਥੋਂ 9-9 ਕਰੋੜ 90 ਐਮਐਲਡੀ ਪਾਣੀ ਉਹ ਇੱਕ ਦਿਨ ਦੇ ਵਿੱਚ ਇੱਕ ਪੁਆਇੰਟ ਤੋਂ ਜ਼ਹਿਰ ਪਾ ਦਿੰਦੇ ਆ ਓਏ ਓਏ ਉੱਥੇ ਤੁਸੀਂ 10 ਮਿੰਟ ਖੜ੍ਹਦੇ ਜਾਓ 10 ਮਿੰਟ ਖੜ੍ਹਦੇ ਹੋ ਕੁਝ ਨਹੀਂ ਕਰਨਾ ਉੱਥੇ ਨਾ ਪਾਣੀ ਆਪਾਂ ਕੋਈ ਖੜ ਕੇ ਦਿਖਾ ਦਿਓ ਯਾਰ ਮੈਨੂੰ ਜੇ ਤੁਸੀਂ 10 20 ਮਿੰਟ ਖੜ੍ਹ ਗਏ ਮੈਂ ਮੰਨ ਜੂਗਾ ਵੀ ਹਾਂ ਯਾਰ ਅਸੀਂ ਗਲਤਾਂ ਦੇ ਸਹੀ ਨੇ ਯਾਰ ਉਹ ਇੰਨਾ ਨਾ ਯਾਰ ਇੰਨਾ ਨਾ ਕਰੋ ਇਹ ਗੱਲ ਕਿਤੇ ਰੱਖਿਓ ਮੇਰੀ ਗੱਲ ਜਿਹੜਾ ਬੰਦਾ ਚਾਹੇ ਡੈਂਗਾ ਵਾਲਿਆਂ ਡੈਣਾ ਨੇ ਤੇ ਚਾਹੇ ਪ੍ਰਸ਼ਾਸਨ ਜਿਹੜਾ ਦੀ ਮਦਦ ਕਰ ਰਿਹਾ ਚਾਹੇ ਸਰਕਾਰ ਜਿਹੜੀ ਇਹਦੀ ਮਰਦ ਕਰ ਰਹੀ ਹੈ ਤੁਸੀਂ ਇਹਨਾਂ ਨਸਲਾਂ ਦੇ ਕਾਤਲ ਲੋਕ ਸਿੱਧ ਹੋ ਰਹੇ ਹੋ ਤੁਸੀਂ ਆਪਣੇ ਅੱਗੇ ਵੀ ਖੂ ਪੱਟ ਰਹੇ ਹੋ ਮੇਰੀ ਗੱਲ ਯਾਦ ਰੱਖਿਓ ਜਿਹੜਾ ਕਿਸੇ ਦੀਆਂ ਨਸਲਾਂ ਨੂੰ ਤਬਾਹ ਕਰਦਾ ਕਿਸੇ ਦੇ ਜਵਾਕ ਮਾਰਦਾ ਕਿਸੇ ਦੀਆਂ ਜ਼ਿੰਦਗੀਆਂ ਬਰਬਾਦ ਕਰਦਾ ਸੁੱਖ ਨਹੀਂ ਪਾਉਂਦਾ ਸੁੱਖ ਨਹੀਂ ਪਾਉਂਦਾ ਪ੍ਰਮਾਤਮਾ ਦੇ ਘਰ ਦੇ ਰਾਂ ਨਿਹਰਨੀ ਇਹ ਛੋੜੀਆਂ ਲਾਦਾਂ ਦੇ ਅੱਗੇ ਛੋੜੇ ਬੱਚਿਆਂ ਦੇ ਅੱਗੇ ਗੱਲਾਂ ਆਉਣੀਆਂ ਜਿਹੜੇ ਬੰਦੇ ਵੀ ਇਸ ਗੱਲ ਦੇ ਭਾਗੀਦਾਰ ਨੇ ਦੋਸ਼ੀ ਨੇ ਉਹ ਸਿਆਸਤਦਾਨ ਵੀ ਨੇ ਜਿਨ੍ਹਾਂ ਨੇ ਮੋٹے ਰੁਪਏ ਮੋٹے ਕਰੋੜਾਂ ਰਪਏ ਲੈ ਕੇ ਉਹਨਾਂ ਗਦਾਰਾਂ ਨੇ ਇਹਨਾਂ ਨੂੰ 40 ਸਾਲ ਤੋਂ ਜਨਮ ਪਾਉਣ ਦੀ ਖੁੱਲ੍ਹ ਦਿੱਤੀ ਐਨਓਸੀਆਂ ਦਿੱਤੀਆਂ 12 ਅਗਸਤ 12 ਅਗਸਤ ਦਾ ਐਲਾਨ ਹੋਇਆ ਵਾ ਆਰਡਰ ਹੋਇਆ ਵਾ 12 ਅਗਸਤ ਦਾ ਐਨਜੀਟੀ ਦਾ ਸੈਂਟਰ ਬੋਰਡ ਦਾ ਪੰਜਾਬ ਪ੍ਰੋਡਕਸ਼ਨ ਬੋਰਡ ਨੂੰ ਵੀ ਇਹ ਗੈਰਕਾਨੂੰਨੀ ਇਹਨਾਂ ਨੂੰ ਬੰਦ ਕਰ ਦਿਓ 4 ਮਹੀਨੇ ਹੋ ਗਏ ਕੋਈ ਕਾਰਵਾਈ ਨਹੀਂ 2013 ਦੇ ਵਿੱਚ ਇਹ ਬਕਾਇਦਾ ਤੌਰ ਤੇ ਡੈਣਾ ਡੈਂਗਾ ਵਾਲੀਆਂ ਲੈ ਕੇ ਦਈ ਬੈਠੀਆਂ ਨੇ ਕਿ ਅਸੀਂ ਕੋਈ ਵੀ ਟ੍ਰੀਟਰ ਪਾਣੀ ਕੋਈ ਵੀ ਸਾਫ਼ ਕੀਤਾ ਹੋਇਆ ਪਾਣੀ ਵੀ ਦਰਿਆ 'ਚ ਨਹੀਂ ਪਾਵਾਂਗੇ ਇਹ ਕਾਨੂੰਨ ਵੀ ਹੈ ਜਦੋਂ ਐਨਓਸੀ ਮਿਲਦੀ ਹੈ ਲਿਖ ਕੇ ਦੇਣਾ ਪੈਂਦਾ ਵੀ ਅਸੀਂ ਕੋਈ ਵੀ ਪਾਣੀ ਅਸੀਂ ਆਪਣਾ ਪਾਣੀ ਆਪ ਵਰਤਾਂਗੇ ਅਸੀਂ ਕਿਸੇ ਦਰਿਆਤ ਨਹੀਂ ਪਾਵਾਂਗੇ ਕਿਸੇ ਧਰਤੀ ਹਟਾ ਨਹੀਂ ਪਾਵਾਂਗੇ ਹੱਦ ਹੋ ਗਈ ਯਾਰ ਅਸੀਂ ਸੀਪੀ ਲਿਹਾਣੇ ਨੂੰ ਮਿਲੇ ਆ ਅਸੀਂ ਰਾਜਪਾਲ ਨੂੰ ਮਿਲੇ ਆ ਅਸੀਂ ਸਪੀਕਰ ਨੂੰ ਮਿਲੇ ਆ ਅਸੀਂ ਵਿਧਾਨ ਸਭਾ ਦੀ ਬਣੀ ਹੋਈ ਕਮੇਟੀ ਨੂੰ ਮਿਲੇ ਆ ਅਸੀਂ ਟਿੱਬੇ ਥਾਣੇ 'ਚ ਜਾ ਕੇ ਦਰਖਾਹ ਦਿੱਤੀ ਆ ਵੀ ਆਹ ਗੈਰ ਕਾਨੂੰਨੀਆਂ ਨੂੰ ਬੰਦ ਕਰੋ ਆਹ ਗੈਰ ਕਾਨੂੰਨੀਆਂ ਨੂੰ ਬੰਦ ਕਰੋ ਜਿਹੜਾ ਬੰਦ ਕਰੋ ਕੈਮੀਕਲ ਪਾਤਾ ਓਏ ਕੈਮੀਕਲ ਉਹ ਕੈਮੀਕਲ ਐਸਾ ਪਾ ਰਹੇ ਨੇ ਜਿਹੜਾ ਸਾਫ਼ ਹੀ ਨਹੀਂ ਹੋ ਸਕਦਾ ਕਿਸੇ ਵੀ ਟ੍ਰੀਟਮੈਂਟ ਪਲਾਂਟ ਰਾਹੀਂ ਕਿਸੇ ਸੀਟਪੀ ਰਾਹੀਂ ਕਿਸੇ ਰਹੀਂ ਉਹ ਸਾਫ਼ ਨਹੀਂ ਹੋਸਦਾ ਇਸ ਤਰ੍ਹਾਂ ਕੈਮੀਕਲ ਦਾ ਜ਼ਹਿਰ ਜਿਹੜਾ ਪਾਣੀਆਂ ਚ ਪਾਇਆ ਜਾ ਰਿਹਾ ਤੇ ਬੱਚਾ ਕਿੱਥੋਂ ਯਾਰ ਸੋਡੇ ਪਾਣੀਆਂ ਚ ਪੰਜਾਬ ਕੋ ਜਰੇਨੀਅਮ ਆ ਗਿਆ ਓਏ ਧਰਤੀ ਹੇਠਾਂ ਜਰੇਨੀਅਮ ਆ ਗਿਆ ਕਲਪਦੇ ਫਿਰਦੇ ਆ ਪਿੱਟਦੇ ਫਿਰਦੇ ਓਏ ਜਵਾਕਾਂ ਨੂੰ ਚੱਕ ਕੇ ਗੋਦੀ ਹਸਪਤਾਲਾਂ ਚ ਤੁਰੇ ਫਿਰਦੇ ਓ ਸਾਲ-ਸਾਲ ਜਵਾਕ ਵਿਚਾਰਿਆ ਪਾੜੇ ਪਾਇਆ ਕੇਦਾ ਢੱਡ ਕੇਦਾ ਪਾੜਿਆ ਪਾਇ ਕਦੇ ਮੂੰਹ ਚ ਪਾਇ ਪਾਇ ਕੇ ਨੱਕ ਚ ਪਾਇ ਪਾ ਆ ਡੀ ਐਮ ਸੀ ਪਰ ਪਾਇ ਜਵਾਕਾਂ ਨਾਲ ਓਏ ਕੈਂਸਲ ਹੋਇਆ ਪਿਆ ਕਾਲਾ ਪੀਲਿਆ ਗੁਰਦੇ ਕਿਡਨੀਆਂ ਸਭ ਖਤਮ ਐ ਮੰਦ ਬੁੱਧੀ ਹੋ ਚੁੱਕੀ ਐ ਸਾਡਾ ਸਾਰਾ ਕੁਝ ਪੰਜਾਬ ਦੇ ਲੋਕ ਘੱਟੋ ਘੱਟ ਆਪਣੇ ਜਵਾਕਾਂ ਦੇ ਹਾਲਾਤ ਦੇਖ ਕੇ ਉਹਨਾਂ ਦੀ ਹਾਲਤ ਦੇਖ ਕੇ ਤਰਸ ਕਰਕੇ ਤਿੰਨ ਤਰੀਕ ਨੂੰ ਪਹੁੰਚੋ ਪਹੁੰਚਣਾ ਲਾਜ਼ਮੀ ਆ ਹੁਣ ਇਹ ਤੁਹਾਨੂੰ ਦੱਸਦਾ ਜੇ ਤੁਸੀਂ ਅੱਜ ਵੀ ਚੁੱਪ ਕਰਕੇ ਘਰਾਂ 'ਚ ਬਹਿ ਗਏ ਤਾਂ ਫਿਰ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਉਹ ਯਾਰਾਂ ਨੇ ਤੁਹਾਨੂੰ ਮਾਰ ਦੇਣਾ ਤੂੰ ਪਾਣੀ ਨੇ ਤੁਹਾਨੂੰ ਮਾਰ ਉਹ ਰਾਜਸਥਾਨ ਤੱਕ ਬੀਕਾ ਨੇੜ ਤੱਕ ਗੰਗਾ ਨਗਰ ਤੱਕ ਅਸੀਂ ਗਏ ਆ ਓਏ ਅੱਠ ਜ਼ਿਲ੍ਹੇ ਰਾਜਸਥਾਨ ਦੇ ਪੀੜਤ ਨੇ ਅੱਠ ਜ਼ਿਲ੍ਹੇ ਉਹ ਕਲਪਦਿਆ ਲੋਕ ਪਿੰਡਦਿਆ ਵਿਚਾਰੇ ਵੀ ਮਾਰ ਗਿਓ ਇਸ ਦਾ ਸਾਡੇ ਕੋਲ ਧਰਤੀਆਂ ਪੀਣ ਵਾਲਾ ਹੈ ਨਹੀਂ ਪਾਣੀ ਤੇ ਇਸ ਦਾ ਆਹੀ ਪਾਣੀ ਨਾਲ ਭਰ ਸੀ ਨਹਿਰੀ ਤੇ ਇਹ ਜ਼ਹਿਰ ਆ ਜ਼ਹਿਰ ਨਾਲ ਆ ਗਿਆ ਇਹਦੀ ਹਰੀਕੇ ਪੱਤਰਾ ਨਿਕਲਦੀ ਹੈ ਇੰਦਰਾਗਾ ਦੀ ਨਹਿਰੋ ਆਸਥਾਨ ਹੋ ਜਾਂਦੀ ਹੈ ਮਾਰਤੇ ਲੋਕ ਬੁਰੀ ਤਰ੍ਹਾਂ ਤਬਾਹ ਕਰਤੇ ਇਹ ਕਹਿੰਦੇ ਟੈਕਸ ਦਿੰਨੇ ਆ ਵਾਹ ਤੁਹਾਡੇ ਜੇ ਟੈਕਸ ਦਿੰਨੇ ਹੋ ਖੁੱਲ ਦੇ ਦੀ ਤੁਹਾਨੂੰ ਜੋ ਮਰਜ਼ੀ ਕਰੋ ਜੋ ਮਰਜ਼ੀ ਜੇ ਨਾ ਪਾ ਕੇ ਮਾਰਦੇ ਲੋਕਾਂ ਨੂੰ ਔਰ ਜੇਤੇ ਤੁਹਾਡੇ ਟੈਕਸ ਨਾਲੋਂ ਅਸੀਂ ਸਾਡੇ ਪਾਣੀ ਸਾਨੂੰ ਉਹੀ ਸਾਨੂੰ ਸਾਫ਼ ਰਹਿਣ ਦਿਓ ਪਾਣੀ ਤਾਂ ਜ਼ਿੰਦਗੀ ਆ ਯਾਰ ਉਹ ਪੰਜਾਬ ਦੇ ਲੋਕ ਕੋਈ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਆ ਇਹ ਸ਼ਹਿਰੀ ਪਿੰਡੂ ਦਾ ਮਸਲਾ ਨਹੀਂ ਆ ਇਹ ਅਮੀਰ ਗਰੀਬ ਦਾ ਮਸਲਾ ਨਹੀਂ ਆ ਪਾਣੀ ਦੀ ਲੋੜ ਕਿਹਨੂੰ ਨਹੀਂ ਗੱਲ ਤੇ ਇਹ ਤੇ ਰੱਖੋ ਜੇ ਪਾਣੀ ਪੀਓਗੇ ਤਾਂ ਮਰੋਂਗੇ ਕਿਉਂਕਿ ਕੈਮੀਕਲ ਹੈ ਜ਼ਹਿਰ ਹੈ ਜੇ ਨਾ ਪੀਓਂਗੇ ਤਾਂ ਮਰੀ ਪਈਓ ਫਿਰ ਪਾਣੀ ਮੋਕੇ ਨਾਲ ਹੀ ਮਰ ਜਾਓਗੇ ਅੰਦਰੋਂ ਦੋਨੇ ਪਾਸੇ ਮੌਤ ਦੋਨੇ ਪਾਸੇ ਮੌਤ ਹੈ ਇਹ ਸਰਕਾਰਾਂ ਨੇ ਠਾਨ ਲੀ ਕਿ ਸੋਨੂੰ ਮਾਰਨਾ ਲੋਕਾਂ ਨੂੰ ਖਤਮ ਕਰਨਾ ਹੈ ਆਪਵੰਤਾ ਆ ਪੰਜਾਬ ਦਾ ਮੁੱਖ ਮੰਤਰੀ ਆ ਚਾਰ ਦਿਨ ਪਹਿਲਾਂ ਵੋਟਾਂ 'ਚ ਬੋਲਦਾ ਫਿਰੇ ਪੰਜਾਬ ਜਿਹੜਾਂ ਪਾਤੀਆਂ ਅੰਦਰਾਂਵਾਂ ਜਿਹੜਾਂ ਪਾਤੀਆਂ ਧਰਤੀ ਹਟਾਂ ਜਿਹੜਾਂ ਪਾਤੀਆਂ ਸੀ ਮਾਰੇ ਗਏ ਪੱਟੇ ਗਏ ਓਏ ਭਾਈ ਸਾਹਿਬ ਤੂੰ ਮੁੱਖ ਮੰਤਰੀ ਆ ਤੇਰੀ ਸੁਵਿਧਾਨਕ ਬੋਡੀ ਸੈਂਟਰ ਬੋਰਡ ਪ੍ਰਦੂਸ਼ਨ ਦਾ ਪੰਜਾਬ ਬੋਰਡ ਪ੍ਰਦੂਸ਼ਨ ਆਲਾ ਐਨਜੀਟੀ ਨੈਸ਼ਨਲ ਟ੍ਰਿਬਿਊਨਲ ਨੇ ਹੁਕਮ ਕਰਤਾ ਆਰਡਰ ਕਰਤੇ ਬੰਦ ਕਰੋ ਤੂੰ ਮੁੱਖ ਮੰਤਰੀਆਂ ਤੰਤਰ ਤੇਰੇ ਕੋਲ ਸਰਕਾਰ ਤੇਰੇ ਕੋਲ ਕਾਨੂੰਨ ਤੇਰੇ ਕੋਲ ਬੰਦ ਕਿਨੇ ਕਰਨਾ ਹੈ ਤੂੰ ਵਿਰੋਧੀ ਧਰਚ ਬੈਠਾ ਹੈ ਕੋਈ ਵਿਰੋਧੀ ਦਾ ਐਮਐਲਏ ਆ ਤੂੰ ਰਾਜਾ ਯਾਰ ਪੰਜਾਬ ਦਾ ਆ ਖਟਲਾ ਪੰਨਾ ਜਵਾਕਾਂ ਦੇ ਪੰਨ ਤੁਹਾਨੂੰ ਲੱਗ ਜੂਗਾ ਨਸਲਾਂ ਦਾ ਪੰਨ ਲੱਗ ਜੀ ਇਹਦੇ ਪੂਰਾ ਪੂਰਾ ਜਵਾਕ ਆ ਧਰਾਂਗ ਵਾਲਾ ਪੈਣੀ ਜਿੰਨਾ ਪਿੰਡਾਂ ਦੀ ਤੂੰ ਗੱਲ ਕਰਦਾਂਗੇ ਮੈਂ ਪਿੰਡਾਂ ਜਾ ਕੇ ਉਹਨਾਂ ਪਿੰਡਾਂ ਤੇ ਅਸੀਂ ਵੀ ਗਏ ਆ ਬਿਲਕਦੇ ਆ ਜਵਾਕ ਬਿਲਕਦੇ ਮੰਜਿਆਂ ਤੇ ਪਏ ਬੀਲ ਚੇਰਾਂ ਤੇ ਪਏ ਬਿਲਕਦੇ ਉਹ ਲੋਕ ਸੋ ਪੰਜਾਬੀਓ ਅਪੀਲ ਤੁਹਾਨੂੰ ਇੰਨੀ ਆ ਬਾਈ ਜਾਂਦਾ ਫਿਰ ਹੁਣ ਮੈਂ ਇੱਕ ਅਖੀਰ ਤੇ ਅੱਕਿਆ ਹੋਇਆ ਗੱਲ ਕਹਿਣਾ ਕਿ ਆ ਮੌਤ ਮਰਨ ਵਾਲੋਂ ਜਿਹੜੀ ਸਿਸਕ ਸਿਸਕ ਕੇ ਜ਼ਿੰਦਗੀ ਤੁਹਾਨੂੰ ਥੋੜੀ ਖਤਮ ਕਰੂਗੀ ਕਾਲੇ ਪੀਲੇ ਨਾਲ ਕੈਂਸਰ ਨਾਲ ਟੀਵੀ ਨਾਲ ਸ਼ੂਗਰ ਨਾਲ ਗੁਰਦੇ ਫੇਲ ਹੋ ਕੇ ਮਰਨਗੇ ਟੈਗ ਨਾਲ ਮਰੋਗੇ ਪਤਾ ਨਹੀਂ ਕਿਹੜੀ ਬਿਮਾਰੀ ਨਾਲ ਮਰੋਗੇ ਰੜਕੇ ਮਰੋਗੇ ਤੁਸੀਂ ਮੰਜਿਆਂ ਤੇ ਪਏ ਕਿ ਕਰਪਟ ਗਿਆ ਹਸਤਲਾਂ ਦੇ ਵਿੱਚ ਮਰੋਂਗੇ ਤੇ ਉਹਦੇ ਨਾਲ ਬਿਹਤਰ ਆ ਫਿਰ ਮੈਂ ਕਹਿੰਦਾ ਸਪਰੇ ਹਾਂ ਪੀ ਕੇ ਮਰ ਜਾਓ ਮਰ ਜਾਓ ਫਿਰ ਕਰ ਲੋ ਜ਼ਿੰਦਗੀ ਖਤਮ ਲੀਟਰ ਲਿਆਓ ਅਥੋਂ ਮੰਡੀ ਚੋਂ ਪਹਿਲਾਂ ਸਾਰੇ ਟੱਬਰ ਨੂੰ ਪਿਆ ਦਿਓ ਫਿਰ ਆਪ ਪੀਓ ਤੇ ਕਰ ਦਿਓ ਆਪਦਾ ਕੰਮ ਪਾਰ ਮੌਤ ਤਾਂ ਸੌਖੀ ਆ ਜੂ ਉਹ 5-10 ਮਿੰਟਾਂ ਥੋੜਾ ਕੰਮ ਖਤਮ ਹੋ ਜੂ ਇਹਦਾ ਪਤਾ ਨਹੀਂ ਕੈਸ ਸਾਲ ਸੋਂ ਨੂੰ ਜ਼ਿੰਦਗੀ ਹੌਲੀ ਹੌਲੀ ਸਿਸਕ ਸਿਸਕ ਕੇ ਤੁਹਾਡੀ ਜ਼ਿੰਦਗੀ ਤੁਹਾਡੀ ਜਾਨ ਨਿਕਲਣੀ ਆ ਸੋ ਮਸਲਾ ਇਨਸਾਨੀਅਤ ਦਾ ਬਾਈ ਇਨਸਾਨ ਸਭ ਤੋਂ ਉੱਪਰ ਅਮੀਰ ਗਰੀਬ ਦਾ ਪਿੰਡੂ ਸ਼ਹਿਰੀ ਦਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ ਹੈ ਸੋ ਆਓ ਮੇਰਾ ਵੀਰ ਸਰਕਾਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਆ ਪੱਪਾ ਪਰ ਸਰਕਾਰ ਦਾ ਸਾਹ ਮਕਸਦ ਹੈ ਜੇ ਸਾਨੂੰ ਫੜਦੀ ਹੈ ਰੋਕਦੀ ਹੈ ਸਰਕਾਰ ਦਾ ਸਾਹ ਮਕਸਦ ਆ ਵੀ ਨਹੀਂ ਹੈ ਜਹਰ ਨਹੀਂ ਬੰਦ ਹੋਣਦ ਨਹੀਂ ਪੰਜਾਬ ਮਾਰਨਾ ਅਸੀਂ ਆਕ ਕੇ ਅਸੀਂ ਫੇਰ ਇੱਕ ਕਦਮ ਚੱਕਿਆ ਵੀ ਅਸੀਂ ਕੋਈ ਕਿਸੇ ਕੋਲ ਗਏ ਨਹੀਂ ਇਹ ਨਹੀਂ ਕਹਿ ਸਕਦੇ ਲਾ ਰਾਜਪਾਲ ਤੋਂ ਸਪੀਕਰ ਤੋਂ ਲੈ ਵਿਧਾਨ ਸਭਾ ਤੋਂ ਲੈ ਮੰਤਰੀਆਂ ਤੋਂ ਲੈ ਕਮਿਸ਼ਨਰ ਤੋਂ ਲੈ ਡੀਸੀ ਤੋਂ ਲੈ ਸਭ ਕੋਲ ਜਾ ਕੇ ਆਏ ਆ ਆਰਡਰ ਕਰਾਇਆ ਐਨਜੀਟੀ ਦੇ ਵਿਚ ਅੱਡ ਸਾਡੀ ਟੀਮ ਸਾਰੀ ਕੇਸ ਲੜ ਰਹੀ ਹੈ ਕੈ ਸਾਲ ਤੋਂ ਲੈ ਕੇ 8 ਸਾਲ ਹੋ ਗਏ ਸਾਨੂੰ ਲੱਗਿਆ ਹੋਇਆ ਨੂੰ ਇਹ ਨਹੀਂ ਵੀ ਅਸੀਂ ਇੱਥੇ ਇਕੱਲੇ ਉੱਠ ਕੇ ਆ ਗਏ ਆ ਅਖੀਰ ਤੇ ਸਾਰੇ ਰਾਹ ਬੰਦ ਹੋਏ ਫਿਰ ਲੋਕ ਲਹਿਰ ਬਣਦੀ ਹੈ ਤੇ ਲੋਕਾਂ ਨੇ ਬੰਦ ਕਰਨਾ ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਕਿਸੇ ਵੀ ਤਰੀਕੇ ਦੇ ਨਾਲ 3 ਤਰੀਕ ਨੂੰ ਸਮਾਂ 12 ਵਜੇ ਵੇਰ ਕਾ ਪਲਾਂਟ ਬੀਰ ਕਾ ਪਲਾਂਟ ਸਾਰੇ ਜਿਹੜੇ ਜਾਣਦੇ ਆ ਫਰੀਪੁਰ ਰੋਡ ਦੇ ਉੱਤੇ ਆ ਜਿਹ ਪਹਿਲਾਂ ਆਪਾਂ 24 ਅਗਸਤ ਨੂੰ ਕੱਟ ਕੀਤਾ ਸੀ ਉੱਥੇ ਪਹੁੰਚਣਾ ਤੇ ਉੱਥੋਂ ਵਾਲੀ ਰਣਨੀਤੀ ਆਪਣੀ ਤਿਆਰ ਹੈ ਕਿ ਕਿਹੜੇ ਪੁਆਇੰਟ ਬੰਦ ਕਰਨੇ ਹੁਣ ਸਰਕਾਰ ਡਾਂਗਾ ਮਾਰ ਲਈ ਸਰਕਾਰ ਗੋਲੀਆਂ ਮਾਰ ਦੇ ਜੋ ਮਰਜ਼ੀ ਕਰ ਲੈ ਇਹ ਸਰਕਾਰ ਨੇ ਤੈਅ ਕਰਨਾ ਹੈ ਕਿ ਸਾਨੂੰ ਡਾਂਗਾ ਨਾ ਮਾਰਨਾ ਹੈ ਗੋਲੀਆਂ ਨਾ ਮਾਰਨਾ ਹੈ ਜ਼ਹਿਰ ਬੰਦ ਕਰਨੇ ਉਹ ਜ਼ਹਿਰ ਦੇ ਕੇ ਮਾਰਨਾ ਹੈ ਸਰਕਾਰ ਤੈਅ ਕਰ ਲੈ ਸਭ ਤੋਂ ਗੰभीर ਮਸਲਾ ਹੈ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਖਾਤਰ ਦਿੱਲੀ ਬੈਠੇ ਰਹੇ ਆ 13 ਮਹੀਨੇ ਸੱਤ ਸੌ ਬੰਦਾ ਅਸੀਂ ਮਰਵਾ ਲਿਆ ਉਹ ਜਿਹੜਾ ਜ਼ਹਿਰਾਂ ਨੇ ਸਾਡੇ ਜਵਾਗ ਮਾਰਦੇ ਸਾਡੀਆਂ ਨਸਲਾਂ ਖਤਮ ਕਰ ਦਿੱਤੀਆਂ ਸਾਡੀ ਧਰਤੀ ਨੂੰ ਕੈਂਸਰ ਹੋ ਗਿਆ ਅਸੀਂ ਜਉਂਦੇ ਨਾਲ ਰਹੇ ਅਸੀਂ ਕੀ ਧੂਹੇ ਚ ਲੈਣੀਆਂ ਜਮੀਨਾਂ ਕਿੱਥੋਂ ਬਚਣਗੇ ਜਮੀਨਾਂ ਆਲੇ ਬਚਨੇ ਨਹੀਂ ਅਸੀਂ ਸੋ ਆਜੋ ਮੇਰਾ ਵਿਰੋਧ 3 ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਹੁਣ ਤੁਹਾਨੂੰ ਅਪੀਲ ਹੈ ਕਿ ਆਓ ਇਹ ਜ਼ਹਿਰਾਂ ਹਰ ਹਾਲ ਦੇ ਵਿੱਚ ਬੰਦ ਹੋਣਗੀਆਂ ਜਿੱਥੇ ਲੋਕ ਨਹਿਰਾ ਬਣਦੀਆਂ ਨੇ ਲੋਕ ਲਹਿਰ ਬਣੀ ਜੀਰਾ ਫੈਕਟਰੀ ਤੁਸੀਂ ਲੋਕਾਂ ਨੇ ਬੰਦ ਕਰਾਈ ਜਿੱਥੇ ਇੱਥੇ ਲੋਕ ਲਹਿਰਾਂ ਬਣਦੀਆਂ ਨੇ ਇਹ ਸਰਕਾਰ ਗੋਡਿਆਂ ਭਾਰ ਆਉਂਦੀ ਆ ਪਰ ਇਹ ਸਰਕਾਰ ਨੇ ਠਾਨ ਲਈ ਵੀ ਲੋਕਾਂ ਦਾ ਚਾਹੇ ਡਾਂਗਾ ਮਾਰੋ ਜੋ ਮਰਜ਼ੀ ਕਰੋ ਇਹਨਾਂ ਨੂੰ ਪੈਸਾ ਮोटा ਜਾਂਦਾ ਇਹਨਾਂ ਨੂੰ ਬੰਦ ਨਹੀਂ ਕਰਨਗੇ 40 ਸਾਲ ਦੀਆਂ ਜਨ 100 ਮਿਲਦੇ ਆ ਬਾਈ 3 ਤਰੀਕ ਨੂੰ 12 ਵਜੇ ਬੇਰ ਕਾ ਪਲਾਂਟ ਲੁਧਿਆਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਹ